ਤੇਰਾ ਇੱਕ ਕਬੂਤਰ ਫਿਰਦਾ ਘਰ ਤੇ, ਦੋ ਹੋ ਗਏ ਤੇਰੇ ਘਰ ਤੇ ਤੇ ਮੇਰੇ ਘਰ ਦੇ ਸੜਕ ਤੇ ਉਹਦਾ ਚਿੱਟਾ ਪਤਾ ਨੀ ਕੀ ਦਾ ਕੱਲਾ ਹੀ ਫਿਰਦਾ ਘਰ, ਦੂਜਾ ਆਇਆ ਵੜਦਾ ਫੇਰ ਆਇਆ ਤੇ।
ਹੁਣ ਪਿੰਡ ਨੂੰ ਗਿਆ ਹੁਣ?
ਆ ਫਿਰਦਾ ਏ।
ਇੱਥੇ ਆ ਫਿਰਦਾ ਤੇਰੇ
ਆ ਫਿਰਦਾ।
ਹਾਂ ਓਏ, ਕਬੂਤਰ ਤਾਂ ਨਵਾਂ ਹੀ ਆ ਕਿਸੇ ਦਾ।
ਆ ਕਬੂਤਰ ਆ ਗਿਆ।
ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਤੇ ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ ਆਪਾਂ ਤੇ ਰੋਟੀ ਪਾਣੀ ਛਕ ਲਿਆ, ਨਹਾ ਲਿਆ ਟਾਈਮ ਨਾਲ ਅੱਜ। ਤੇ ਜਾਣਾ ਸੀ ਰਿਸ਼ਤੇਦਾਰੀ ਚ, ਥੋੜਾ ਕੰਮ ਕੈਂਸਲ ਹੋ ਗਿਆ ਤੇ ਹੁਣ ਤਾਂ ਹੀ ਲੇਟ ਵਲੌਗ ਸਟਾਰਟ ਕਰਦੇ ਹਾਂ। ਤੇ ਹੁਣ ਚੱਲਦੇ ਮਨਪ੍ਰੀਤ ਕੋਲੇ ਨਾ, ਤੇ ਵੇਹਣੇ ਚੱਲ ਕੇ ਅੱਜ ਕਬੂਤਰ ਕੱਢੇ ਕਿ ਨਹੀਂ ਕੱਢੇ, ਕੀ ਕਰੀ ਜਾਂਦਾ, ਕੀ ਚੱਕਰ ਆ, ਕੀ ਗੱਲਬਾਤ ਆ ਨਾ। ਤੇ ਚਲੋ ਬਾਬੇ, ਚੱਲੀਏ ਆਪਾਂ ਮਨਪ੍ਰੀਤ ਕੋਲੇ ਤੇ ਫੇਰ ਵੇਹਣੇ ਕੀ ਬਣਦਾ ਹੈਗਾ। ਲਓ ਜੀ, ਤੇ ਚੱਲ ਪਏ ਹੁਣ। ਤੇ ਮੈਨੂੰ ਅੱਜ ਕਬੂਤਰ ਛੱਡੇ ਦੀਂਹਦੇ ਨਹੀਂ ਯਾਰ, ਇੱਕ ਮਿੰਟ ਵੇਖੀ ਜਾਂਦਾ ਮੈਂ, ਲੱਗਦਾ ਨਹੀਂ ਕਬੂਤਰ ਛੱਡੇ ਹੋਣਗੇ ਅੱਜ। 100% ਬੰਦੀ ਬੁੰਦੀ ਤੇ ਹੋਣਗੇ ਕਬੂਤਰ ਸਾਰੇ। ਤੇ ਹੁਣ ਮਤਲਬ ਬੰਦੀਆਂ ਤੇ ਉਡਾਇਆ ਕਰਾਂਗੇ। ਤੇ ਬਾਕੀ ਮਤਲਬ ਅੱਜ ਬਦਾਮ ਬਦੂਮ ਭਿਉਂਤੇ ਹੋਣਗੇ ਮਨਪ੍ਰੀਤ ਨੇ ਰਾਤ, ਤੇ ਅੱਜ ਤੋਂ ਬਦਾਮ ਸਟਾਰਟ ਕਰਨੇ ਸ਼ਾਇਦ। ਕੱਲ ਤੱਕ ਕੱਲੀ ਫੋਕੀ ਕਣਕ ਹੀ ਪਾਈ ਸੀ। ਤੇ ਚਲੋ ਚੱਲਦੇ ਆਂ ਤੇ ਵੇਖਦੇ ਆਂ ਕੀ ਬਣਦਾ ਨਾ ਬਾਬੇ। ਤੇ ਆ ਗਿਆ ਆਪਾਂ ਇੱਧਰ ਪਿਜਨ ਹਾਊਸ ਤੇ ਆਪਣੇ। ਤੇ ਅੱਜ ਕਬੂਤਰ ਉਡਾਏ ਨਹੀਂ। ਤੇ ਅੱਜ ਦੇਖੋ ਬਾਹਰ ਭਾਏ ਧੁੱਪ ਧੱਪ ਲਵਾਈ ਜਾਂਦੇ ਆ। ਹੁਣ ਬੰਦੀ ਤੇ ਛੱਡਿਆ ਕਰਨੇ ਆ। ਮਨਪ੍ਰੀਤ ਕਹਿੰਦਾ ਬਾਹਰ ਇਹਨੂੰ ਧੁੱਪ ਲਵਾ ਕੇ 2-3 ਘੰਟੇ ਤੇ ਖੁੱਡੇ ਪਾ ਦਿਆਂਗੇ ਬਦਾਮ। ਇੱਕ ਤਾਂ ਗਲ ਗੁਲ ਖਰਾਬ ਹੋਇਆ, ਵਿੱਚ ਜ਼ੁਕਾਮ ਲੱਗਾ ਬਾਬੇ ਉਹ। ਤੇ ਬਾਕੀ ਤਾਂ ਮਤਲਬ ਕੋਈ ਖਾਸ ਗੱਲ ਤਾਂ ਹੈ ਨਹੀਂ ਨਾ, ਅੱਜ ਹੋਈ ਤਾਂ ਕਰ ਦਿਆਂਗੇ। ਬਾਕੀ ਵਲੌਗ ਤਾਂ ਬਣੂਗਾ ਹੀ, ਵਿੰਗਾ ਟੇਢਾ ਜਿਵੇਂ ਮਰਜ਼ੀ ਬਣੇ, ਤੇ ਵਲੌਗ ਤਾਂ ਬਣਾਵਾਂਗੇ ਬਣਾਵਾਂਗੇ, ਠੀਕ ਹੈ। ਤੇ ਚਲੋ ਇੰਨੇ ਕਰਾਂ ਮੰਜੇ ਤੇ, ਤੇ ਨਜ਼ਾਰੇ ਲੈਣੇ ਆ। ਹਾਂਜੀ ਪ੍ਰਧਾਨ ਜੀ।
ਹਾਂਜੀ।
ਤੇ ਕਬੂਤਰ ਨਹੀਂ ਉਡਾਏ ਅੱਜ?
ਅੱਜ ਸੈੱਟ ਨਹੀਂ ਸੀ।
ਕਬੂਤਰ ਸੈੱਟ ਨਹੀਂ ਸੀ ਕਿ ਆਪ ਸੈੱਟ ਨਹੀਂ ਸੀ?
ਅੱਜ?
ਹਾਂ।
ਅੱਜ ਨਾ ਹੀ ਤਾਂ ਕਬੂਤਰ ਸੈੱਟ ਸੀ ਤੇ ਨਾ ਹੀ ਆਪ ਸੈੱਟ ਹੈ।
ਕਿ ਰੈਸਟ ਦੇ ਦੀ ਕਬੂਤਰ ਨੂੰ ਅੱਜ?
ਫਿਰ ਥੱਕ ਗਏ ਨਾ, ਇਕੱਠੇ 4-5 ਦਿਨ ਉਡਾ ਲਏ।
ਅੱਛਾ।
ਤਾਂ ਆਪ ਥੱਕ ਗਏ, ਨਾਲੇ ਜਾਨਵਰ ਥੱਕ ਗਏ।
ਅੱਛਾ।
ਉਹ ਤਾਂ ਬਦਾਮ ਬਦੂਮ ਭਿਉਂਤੇ ਸੀ, ਮੈਂ ਤਾਂ ਤਿਆਰੀ ਕੀਤੀ ਸੀ ਭਰਾਵਾ, ਦੇਖੋ।
ਬਦਾਮਾਂ ਵਾਲੀ?
ਹੋਰ।
ਤੇ ਹੁਣ ਬਦਾਮ ਪਾਇਆ ਕਰਨੇ ਆ?
ਬਦਾਮ ਹਾਂ ਪਾਇਆ ਕਰਾਂਗੇ ਬਈ ਇਦੂੰ ਬਾਅਦ ਫਿਰ।
8-8 ਕਿ 20-20?
ਬਦਾਮ ਪਾਇਆ ਕਰਨੇ 7-7, 8-8।
ਅੱਛਾ, ਵੀ ਹੁਣ ਰੈਸਟ ਤੇ ਰੱਖ ਤੇ ਵੀ ਇੱਕ ਦਿਨ।
ਅੱਜ ਯਾਰ ਰੈਸਟ ਫਿਰ ਨਾ ਰੈਸ਼ੇ ਸੀ ਕਬੂਤਰ।
ਅੱਛਾ।
ਤਾਂ ਕਰਕੇ ਫਿਰ ਮੈਂ ਅੱਜ ਬਦਾਮ ਨੂੰ ਵੀ ਖੁੱਡੇ 'ਚ ਹੀ ਪਾਵਾਂਗੇ।
ਤੇ ਕੱਲ ਨੂੰ ਉਡਾਏਂਗਾ ਜੀ?
ਹੈਂ?
ਕੱਲ ਨੂੰ ਉਡਾਉਣੀ ਹੈਗੇ?
ਕੱਲ ਨੂੰ ਉਡਾਉਣੇ ਆ।
ਅੱਛਾ, ਇੱਕ ਦਿਨ ਰੈਸਟ ਵੇਚਦੀ ਹੈ।
ਅੱਜ ਟਾਈਮ ਨਾਲ ਉਹ ਕਰਤਾ।
ਹਾਂ।
ਦਾਣਾ ਪਾਣੀ ਪਾਈ, ਕੱਲ ਨੂੰ ਟਾਈਮ ਨਾਲ ਵਿਹਲੇ। ਕੱਲ ਨੂੰ ਟਾਈਮ ਨਾਲ ਕੱਢ ਦਿਆਂਗੇ।
ਅੱਛਾ।
ਉਦੋਂ ਬਾਅਦ ਕੱਲ ਨੂੰ ਕਿਹੜਾ ਸਾਰੇ ਉਡਾਵਾਂਗੇ।
ਹਾਂ।
ਫਿਰ ਤਿੰਨ ਕਬੂਤਰ ਇੱਕ ਦਿਨ ਕਰ ਦਾਂਗੇ, ਚਾਰ ਕਬੂਤਰ ਇੱਕ ਦਿਨ ਕਰ ਦਾਂਗੇ।
ਠੀਕ ਹੈ, ਠੀਕ ਹੈ।
ਵੀ ਬੰਦੀ ਪਾ ਦਾਂਗੇ ਫਿਰ।
ਹਾਂ, ਹਾਂ।
ਤਿੰਨ ਕਬੂਤਰ ਇੱਕ ਦਿਨ ਦਾ ਕਰਨਗੇ।
ਹਾਂ।
ਚਾਰ ਕਬੂਤਰ ਇੱਕ ਦਿਨ ਦਾ ਕਰਨਗੇ।
ਹੁਣ ਕੱਢ ਲਈ ਮਸ਼ੀਨ ਆਪਣੀ ਬਦਾਮਾਂ ਵਾਲੀ ਫਿਰ?
ਕੱਢ ਲਈ, ਧੋ ਵੀ ਲਈ ਪਈ ਆ ਵੇਖ।
ਦੁਬਾਰੇ ਫਿਰ ਕਮ ਬੈਕ ਬਦਾਮ।
ਕਮ ਬੈਕ ਬਦਾਮ ਵਾਲੀ ਮਸ਼ੀਨ ਦਾ ਹੋ ਗਿਆ।
ਹਾਂ, ਕਮ ਬੈਕ ਕਰਤਾ ਦੁਬਾਰੇ।
ਠੀਕ ਹੈ, ਬਸ ਕਰਦੇ ਆ ਤਿਆਰ।
ਬਦਾਮ ਸਾਰੇ ਇਕੱਠੇ ਕੱਟਣੇ ਯਾਰ ਵਿੱਚ ਦੇਖੀ, ਪਹਿਲਾਂ ਨੇ ਬਦਾਮ ਜੰਮੇ ਪਏ ਦੇਖੇ ਜੇ।
ਕੋਈ ਨਾ, ਫਿਰ ਆਪਾਂ ਧੋ ਧਾ ਕੇ ਰੱਖੀ ਸੀ ਨਾ ਸਵਾਰ ਕੇ।
ਆਪਾਂ ਸਮਾਨ ਕੋਈ ਨਹੀਂ ਧੋ ਕੇ ਰੱਖਿਆ ਨਾ, ਆਪਾਂ ਮੈਟ ਮੂਟ ਰੱਖੇ ਸੀ, ਕੁਛ ਨਹੀਂ, ਬਸ ਜਿਵੇਂ ਅੱਕਿਆ ਐਂਡ ਬਸ ਸਿੱਟਤਾ ਸਮਾਨ ਅੰਦਰ ਵੀ ਯਾਰ ਸਾਂਭਦਾ।
ਅੱਕਿਆਂ ਜਾਣੇ ਸੀਜ਼ਨ ਨਵੇੜਿਆ ਸੀਗਾ ਉਦੋਂ। ਠੀਕ ਆ, ਤੇ ਪਰ ਇਹ ਪਏ ਸੀ ਆਪਾਂ ਜਮਾ
ਹਾਂ, ਬਸ ਯਾਰ ਕੰਮ ਨਿਬੜਦਾ ਉਹਦਾ। ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹੈ। ਸਹੀ ਗੱਲ ਹੈ ਕਿ ਨਹੀਂ? ਮੈਂ ਕਰਦੇ ਕਰਦੇ ਆ ਜਾਨਵਰ ਉਹ ਬੈਠੇ ਆ, ਬਸ ਉਹਨੂੰ ਛੱਡ ਕੇ ਨਾ ਖੁੱਡੇ 'ਚ।
ਅੱਛਾ, ਖੁੱਡੇ ਛੱਡਣੇ ਹੁਣੇ ਬਸ।
ਮੈਂ ਖੁੱਡੇ ਛੱਡ ਬਹੁਤ ਟਾਈਮ ਹੁੰਦਾ ਹੈ ਤੜਕੇ ਨਾ, ਜਿੱਦਣ ਬੰਦੀ ਹੁੰਦੀ ਹੈ ਕਬੂਤਰਾਂ ਦੀ।
2-2.5 ਘੰਟੇ ਬਹਿ ਗਏ। ਹਾਂ।
ਤੈਨੂੰ ਤਾਂ ਬਾਹਲਾ ਪਤਾ ਨਹੀਂਗਾ ਆਪਾਂ ਨੂੰ, ਪਰ ਜਿੰਨਾ ਕੁ ਪਤਾ ਹੈ ਵੀ ਜਦੋਂ ਬੰਦੀ ਹੁੰਦੀ ਹੈ ਕਬੂਤਰਾਂ ਦੀ, ਤੇ ਬੰਦੀ ਵਾਲੇ ਦਿਨ ਕਬੂਤਰ ਲਗਭਗ ਤੜਕੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਬਾਹਰ ਜਾਲ 'ਚ ਧੁੱਪੇ ਪਾਏ ਹੋਣ।
ਹੂੰ। ਹੂੰ। ਅੱਛਾ। ਅੱਛਾ,
ਕਬੂਤਰ ਸੈੱਟ ਰਹਿੰਦੇ ਆ।
ਇਹ ਧੁੱਪ ਲਵਾਉਣੀ ਜ਼ਰੂਰੀ ਆ ਕਹਿਣ ਦਾ ਮਤਲਬ।
ਹਾਂ, ਕਬੂਤਰ ਸੈੱਟ ਰਹਿੰਦੇ ਆ। ਗੋਸ਼ੇ ਕਬੂਤਰ ਬਾਜ ਦਾ ਫੋਨ ਆ ਗਿਆ ਹੈ।
ਅੱਛਾ, ਗੱਲ ਕਰ ਲਓ ਜੀ ਕਰਾ, ਗੱਲ ਕਰ ਲਓ ਕਰਾ ਕਿ
ਹੈਲੋ।
ਬਾੜੇ ਚ ਹੈ।
ਹਾਂ,
ਕਬੂਤਰ ਡਾਇਆ ਕੋਈ ਤੂੰ?
ਨਾ ਯਾਰ, ਮੈਂ ਨਹੀਂ ਉਡਾਇਆ ਕੋਈ।
ਤੇਰਾ ਇੱਕ ਕਬੂਤਰ ਫਿਰਦਾ ਘਰ ਤੇ, ਦੋ ਹੋ ਗਏ ਤੇਰੇ ਘਰ ਤੇ ਤੇ ਮੇਰੇ ਘਰ ਦੇ ਸੜਕੇ ਤੇ ਉਹਦਾ ਚਿੱਟਾ ਪਤਾ ਨੀ ਕੀ ਦਾ ਕੱਲਾ ਹੀ ਫਿਰਦਾ ਘਰ ਦੇ, ਦੂਜਾ ਆਇਆ ਵੜਦਾ ਫੇਰ ਆਇਆ ਤੇ।
ਨਵਾਂ ਹੋਣਾ ਕਿਸੇ ਦਾ ਨਾ।
ਹਾਂ, ਇਹ ਕਦੋਂ ਦਾ ਮੈਂ ਦੇਖੀ ਜਾਂਦਾ ਇਹਨੂੰ।
ਚਿੜੀ ਮਾਰ ਸਾਹਮਣੇ ਹੈ ਜੀ,
ਮੇਰੇ ਕਬੂਤਰਾਂ ਤੇ ਆਉਂਦਾ ਨੀ, ਉੱਤੇ ਨੀ ਆਉਂਦਾ ਤੇ ਬਸ ਇਹਨੇ ਭੋਲੇ ਕੇ ਘਰੇ ਤੋਂ ਮੁੜ ਜਾਂਦਾ, ਕੱਲਾ ਹੀ ਫਿਰਦਾ।
ਚੱਲ ਦੇਖਦੇ ਆ, ਕੀ ਪਤਾ ਬਾਹਰੋਂ ਬੂਰੋਂ ਆਇਆ ਹੋਵੇ ਕਿਸੇ ਦਾ।
ਚਿੜੀ ਮਾਰ।
ਹਾਂ, ਜਮਾਂ ਚਿੱਟਾ ਸਫੇਦ ਹੈ, ਵੇਖੋ ਲਾਲ ਚੀਨਾ ਲੱਗਦਾ, ਧੁੰਦਲੀ ਪੂਛ ਲੱਗਦੀ ਹੈ।
ਕੀ ਪਤਾ ਨਵੇਂ ਨਵੇਂ ਕੱਢੇ ਹੋਣ ਕਿਸੇ ਦਾ, ਨਵਾਂ ਨੂੰਵਾਂ ਨਾ ਆਇਆ ਹੋਵੇ ਨਾ। ਆਪਣਾ ਤਾਂ ਹੈ ਨਹੀਂਗਾ ਕੋਈ, ਆਪਾਂ ਤਾਂ ਨਹੀਂ ਕੱਢਿਆ ਅੱਜ।
ਹਾਂ, ਉਹੀ ਤਾਂ ਮੈਂ ਕਿਹਾ, ਤੇ ਤਾਂ ਰੰਗ ਵਾਲੇ ਹੁੰਦੇ, ਮੇਰੇ ਹੁੰਦੇ ਆ ਜਾਂ ਤਾਂ ਚਿੱਟੇ, ਮੇਰੇ ਤਾਂ ਕਰਦੇ ਫਿਰਦੇ ਆ ਸਾਰੇ।
ਕੋਈ ਨਾ, ਚੱਲ ਨੀਵਾਂ ਆਉਣ ਦੇ, ਫਿਰ ਵੇਖਦੇ ਆ ਕਿਹਦਾ ਹੈ।
ਨੀਵਾਂ ਹੀ ਹੈ, ਉੱਚਾ ਹੈ ਨੀ ਇੰਨਾ, ਤੇ ਘਰੇ ਹੀ ਫਿਰਦਾ।
ਹਾਂ, ਚੱਲ ਦੇਖਦੇ ਆ ਫਿਰ। ਹੁਣ ਪਿੰਡ ਨੂੰ ਗਿਆ ਹੁਣ?
ਆ ਇੱਥੇ ਵੀ ਆ ਫਿਰਦਾ ਤੇਰੇ ਘਰ ਦੇ ਉੱਤੇ, ਦੇਖ।
ਆ ਫਿਰਦਾ ਏ, ਆ ਫਿਰਦਾ
ਹਾਂ ਓਏ, ਕਬੂਤਰ ਤਾਂ ਨਵਾਂ ਹੀ ਹੈ ਕਿਸੇ ਦਾ।
ਆ, ਕਬੂਤਰ ਆ ਗਿਆ, ਕਿੱਥੇ ਐ?
ਆ ਇੱਥੇ ਫਿਰਦਾ ਕਦੋਂ ਦਾ, ਬਸ ਆਹੀ ਫਿਰਦਾ।
ਇੱਕ ਤਾਂ ਫੋਕਸ ਹੀ ਨਹੀਂ ਕਰਦੇ ਗੰਦੇ ਮੂੰਹ ਦੇ।
ਚੱਲ ਕੋਈ ਗੱਲ ਨਹੀਂ, ਫਿਰ ਦੇਖਦਾ, ਆਪਣਾ ਹੈ ਨਹੀਂਗਾ, ਤੂੰ ਦੇਖਦੇ ਕਿਸੇ ਦਾ ਬਾਹਰੋਂ ਬੁਰੋਂ ਹੀ ਹੈ।
ਚਿੱਟਾ ਆ ਫਿਰਦਾ ਸਾਹਮਣੇ। ਇੱਕ ਤਾਂ ਫੋਕਸ ਵਾਲਾ ਕੰਮ ਬਾਹਲਾ ਭੈੜਾ ਯਾਰ,
ਠੀਕ ਹੈ। ਹੈਂ,
ਆਹ ਬੜਾ ਕੰਮ ਫੋਕਸ ਨਹੀਂ ਕਰਦੇ ਯਾਰ ਹੁਣ ਪਤਾ ਨੀ ਕੀ ਆ, ਪੱਟ ਕੇ ਮਾਰਾਂ ਦੀ ਕਰਾਂ ਡਿਕਰੀ ਬਰੇ ਦੀ ਮੈਂ।
ਆਈ ਹੈ ਫਿਰ ਸਿਰਾ ਗੱਲਬਾਤ ਹੈ।
ਤੇ ਬਦਾਮ ਸਾਰੇ ਕੱਟ ਦਈਏ ਹੁਣ,
ਸਾਰੇ ਕੱਟ ਕੇ ਖੁੱਡੇ ਚ ਪਾਉਣੇ ਆ ਟਰੇ ਚ।
ਬਾ ਕੱਟ ਦਿੰਨੇ ਜੀ ਬਾਬਿਓ। ਵੇਦੀ ਕਬੂਤਰਾਂ ਨੂੰ ਬਦਾਮ ਬਦੂਮ ਪਾਉਂਦੇ ਤੇ ਕੰਮ ਪੈ ਗਿਆ ਤੇ ਥੋੜਾ ਰਿਸ਼ਤੇਦਾਰੀ ਜਾਣਾ ਆ, ਸਿੱਧਾ ਹਿਸਾਬ ਸਾਂ ਤਾਂ ਭੈਣ ਨੂੰ ਲੈ ਕੇ ਆਉਣਾ ਤੇ ਭਾਂਜੇ ਨੂੰ ਲੈ ਕੇ ਆਉਣਾ ਆਪਦੇ ਨੂੰ ਹਨਾ। ਤੇ ਬਾਕੀ ਹੁਣ ਲਗਭਗ ਵੀਡੀਓ ਮੈਂ ਥੋੜੀ ਮੋਟੀ ਬਣਾਉਂਗਾ, ਨਹੀਂ ਬਣਾਉਂਦਾ, ਬਸ ਆ ਕੇ ਬਣਾਵਾਂਗੇ ਬਾਕੀ ਨਾ। ਤੇ ਚਲੋ ਕਿਰਾਂ ਚੱਲੀਏ, ਆਪਾਂ ਜਾਣਾ ਸ਼ੇਖਪੁਰੇ ਤਲਵੰਡੀ ਸਾਬੋ ਕੋਲੇ ਹਨਾ ਯਾਰ, ਤੇ ਚੱਲ ਕੇ ਕਰਦੇ ਆਪਾਂ ਸ਼ੇਅਰ, ਠੀਕ ਆ। ਓ ਜੀ, ਤੇ ਆ ਗਏ ਆਪਾਂ ਬਠਿੰਡੇ। ਬਠਿੰਡੇ ਤੋਂ ਤਲਵੰਡੀ ਸਾਬੋ ਸਿੱਧਾ, ਤੇ ਤਲਵੰਡੀ ਸਾਬੋ ਤੋਂ ਬਸ ਸ਼ੇਖਪੁਰਾ, ਤੇ ਸ਼ੇਖਪੁਰੇ ਤੋਂ ਜੋਧਪੁਰ ਪਾਖਰ ਭੂਆ ਕੋਲੇ, ਬਸ ਦੋ ਤਿੰਨ ਥਾਵਾਂ ਜਾਣਾ ਨਾ ਯਾਰ। ਤੇ ਆਪਾਂ ਕਰਨਾ ਆਉਣ ਜਾਣੀ ਆ, ਬਾਹਲਾ ਟਾਈਮ ਨਹੀਂ ਲਾਉਣਾਗਾ।
ਤੇ ਦਵਾ ਦਵ ਕੰਮ ਨਿਬੇੜ ਕੇ ਆਪਦੇ ਤੇ ਮੁੜ ਕੇ ਫੇਰ ਆਉਣਾ ਪਿੰਡ। ਤੇ ਪਿੰਡ ਆ ਕੇ ਬਾਬੇ ਫੇਰ ਵੇਖਦੇ ਆ ਕੀ ਬਣਦਾ ਨਾ, ਕੀ ਕਰਨਾ, ਕੀ ਨਹੀਂ ਕਰਨਾ, ਉਹ ਤੁਹਾਨੂੰ ਦੱਸਾਂਗੇ ਬਾਅਦ ਵਿੱਚ, ਠੀਕ ਆ। ਤੇ ਕੇਰਾਂ ਆਪਦਾ ਸਫ਼ਰ ਮੁਕਾ ਦਈਏ ਜੀ ਬਾਬਿਓ। ਤੇ ਹੁਣ ਆਏ ਆ ਬਾਈ ਜੀ, 5:30, 6 ਮਿੰਟ ਟਾਈਮ ਹੋ ਗਿਆ। ਤੇ ਰਿਸ਼ਤੇਦਾਰ ਜੀ ਜਾ ਆਏ ਤੇ ਆ ਕੇ ਫਿਰ ਇੱਧਰ ਆ ਕੇ ਬੈਠਾ ਹੀ ਆ ਜੀ। ਤੇ ਆਉਣ ਸਾਰ ਟੌਮੀ ਲੌਂਕ ਗਿਆ ਮੈਨੂੰ, ਕਹਿੰਦਾ ਤੂੰ ਕਿੱਥੇ ਗਿਆ ਸੀ? ਕਹਿੰਦਾ ਮੇਰਾ ਜੀ ਨਹੀਂ ਲੱਗਿਆ। ਤੇਰਾ ਜੀ ਨਹੀਂ ਲੱਗਿਆ ਹੈਂ ਓਏ? ਲੱਗਿਆ ਨੀ ਤੇਰਾ ਜੀ? ਸੱਚ ਤੇਰਾ ਜੀ ਨਹੀਂ ਲੱਗਿਆ? ਚਲੋ ਬਾਬਿਓ, ਤੇ ਬੱਚੇ ਨੂੰ ਕਰਦੇ ਆ ਫੋਨ, ਪੁੱਛਦੇ ਆ ਬੱਚੇ ਨੂੰ ਵੀ ਕਿੱਥੇ ਫਿਰਦਾ ਤੂੰ, ਤੇ ਲਾਉਣੇ ਆ ਫੋਨ ਫਾਨ ਉਹਨੂੰ। ਤੇ ਬਾਕੀ ਅੱਜ ਹਨਾ ਕੋਈ ਜ਼ਿਆਦਾ ਕੰਟੈਂਟ ਤਾਂ ਨਹੀਂ ਬਣਿਆ, ਤੇ ਨਾ ਹੀ ਮਤਲਬ ਮਨਪ੍ਰੀਤ ਨੇ ਕਬੂਤਰ ਉਡਾਏ ਆ, ਹਾਂ ਨਹੀਂ ਕੱਢੇ ਸੀ ਨਾ, ਤੇ ਇਹਨੇ ਮਤਲਬ ਬਦਾਮ ਬਦੂਮ ਪਾਏ ਇਕੱਲੇ। ਤੇ ਆਹ ਪਤਾ ਨਹੀਂ ਭਰਾਵਾ ਆਪਣਾ ਸਪੇਅਰ ਫਿਰਦਾ ਹੈ ਕਿ ਨਵਾਂ, ਮੈਨੂੰ ਤਾਂ ਪਤਾ ਨਹੀਂ। ਸ਼ੱਕ ਜਿਹਾ ਆਪਣੇ ਕੋਲ ਥੋੜ੍ਹਾ ਜਿਹਾ, ਸ਼ੱਕ ਦੇ ਅਧੀਨ ਤੇ, ਪਰ ਸਪੇਅਰ ਤਾਂ ਕਿਉਂ ਕੱਢ ਰਹੇ ਨੇ ਨਾ। ਉਹ ਭੈਣ ਦਾ ਲਗੜਾ, ਕੀ ਹੋ ਗਿਆ? ਕੀ ਹੋ ਗਿਆ? ਮੈਂ ਤੈਨੂੰ ਕੁਛ ਨਹੀਂ ਕਿਹਾ। ਚਲੋ ਬਾਬਾ ਕੋਈ ਗੱਲ ਨਹੀਂ। ਤੇ ਬਾਜੀ ਨੂੰ ਆਹ ਆਉਂਦਾ ਕਬੂਤਰ ਜੀ, ਸਪੇਅਰ ਹੀ ਆ ਮਤਲਬ ਆਪਣਾ, ਹੋਰ ਤਾਂ ਕਬੂਤਰ ਆ ਕਿਤੇ ਬਹਿੰਦਾ ਹੀ ਨਹੀਂ। ਚਲੋ ਬਾਬਿਓ ਕੋਈ ਗੱਲ ਨਹੀਂ, ਪੈਨੇ ਆ ਕੇਰਾਂ। ਤੇ ਚੋਬਰ ਵੀ ਆ ਗਏ ਸ਼ਾਮ ਜੀ ਹੋਏ, ਤੇ ਹੁਣ ਚੱਲਦੇ ਆ ਘਰ ਨੂੰ। ਭੁੱਲ ਗਏ ਵੀਡੀਓ ਬਣਾਉਣੀ ਭਰਾਵਾ, ਗੱਲਾਂ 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 ਵੀਡੀਓ ਬਣਾਉਣੀ ਭੁੱਲ ਗਏ।
ਗੱਲਾਂ ਗੱਲਾਂ, ਹਾਂ। ਬੋਤਲ ਜੀ ਚ।
ਕਿਹੜੀ ਬੋਤਲ ਭਰਾਵਾ? ਆਹ ਬੋਤਲ ਕਹਿੰਦਾ ਦੁੱਧ ਵਾਲੀ।
ਹਰੀ ਬੋਤਲ, ਹਰੀ ਬੋਤਲ।
ਦੁੱਧ ਵਾਲੀ ਬੋਤਲ।
ਇਹ ਬੋਤਲ ਹੁੰਦੀ ਹੈ?
ਸਾਡੀ ਬੋਤਲ ਹੀ ਹੁੰਦੀ ਭਰਾਵਾ।
ਲੈ ਫੜਾ।
ਲੈ ਚੰਗਾ ਚੋਬਰਾ।
ਪਹਿਲਾਂ ਮੇਰਾ।
ਮੈਂ ਤੇ ਫੋਨ ਹੈ ਤੇਰਾ।
ਮੋਬਾਈਲ ਫੜਾ ਦੇ ਯਾਰ।
ਯਾਰ ਮੈਂ ਨਹੀਂ ਲਿਆ ਬਈ ਯਾਰ।
ਚੌੜ ਜਿਹਾ ਕਰ, ਮੋਬਾਈਲ ਫੜਾ ਮੇਰਾ।
ਜੇਬਾਂ ਚੈੱਕ ਕਰ ਲੈ ਆਪਣੀਆਂ ਬਈ।
ਉਹ ਮੋਬਾਈਲ ਫੜਾ ਦੇ ਇੱਧਰ।
ਆਪਣੀ ਬਈ ਜੇਬਾਂ ਚੈੱਕ ਕਰ ਲੈ।
ਮੋਬਾਈਲ ਫੜਾ ਦੇ।
ਜੇਬਾਂ ਚੈੱਕ ਕਰ ਲੈ।
ਇੱਥੇ ਲੁਕੋਇਆ। ਆ ਗਿਆ, ਆ ਗਿਆ।
ਆ ਗਿਆ ਤੂੰ?
ਮੈਨੂੰ ਸਾਰਾ ਹੀ ਪਤਾ ਹੈ, ਮੈਂ ਹੀ ਕਰਦਾ ਰਿਹਾ।
ਆਹੀ ਕਰਦਾ। ਹਾਂ। ਡੱਬੇ ਟੰਗ ਲੈ।
ਡੱਬ ਚ।
ਕਿੱਥੇ ਆ ਗਿਆ?
ਆ ਗਏ।
ਇਹ ਮੇਰੇ ਕੋਲ ਸੀਗਾ ਓਏ। ਕੀ ਟਾਈਮ ਟਾਈਮ ਦਿਖਾਈ?
7:44।
7:44। ਲਓ ਜੀ।
ਅੱਜ ਬਾਹਲੀ ਲੇਟ ਹੋ ਗਿਆ।
ਤੇ ਹੁਣ ਚੱਲੀਏ?
ਹਾਂ, ਹਾਂ।
ਤੇ ਤੜਕੇ ਆ ਕੋਠੀ ਤੇਰੀ ਹੈ?
ਨਾਲ ਹੀ ਮੇਰੇ ਘਰ। ਹਾਂ, ਹਾਂ, ਆਪਣੀ ਹੈ।
ਉਹ ਸੁਪਨੇ ਵਾਲੀ ਗੱਲ ਹੋ ਗਈ। ਸੁਪਨੇ ਹੋਏ ਹੈ ਓਏ। ਚੱਲ ਚੰਗਾ ਫਿਰ, ਓਕੇ, ਬਾਏ ਬਾਏ। ਤੇ ਵੀਡੀਓ ਦੀ ਐਂਡਿੰਗ ਕਰ ਜਾ ਤੂੰ, ਤੂੰ ਕਰ ਦੇ। Hello, bye bye, hello guys.
Hello guys, आप सभी को बाय है और सो जाओ।
ਤੇ सुबह मिलते हैं।
सुबह मिलते हैं। फोन मत चलाना, निगाह घट जाएगी।
हाँ, नहीं, घट गई। ਚਲੋ ਬਾਬੇ, ਓਕੇ, ਬਾਏ ਬਾਏ ਤੇ ਲਵ you. Okay ਜੀ, ਲਵ you, bye bye, ਰੱਬ ਰਾਖਾ।